ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰ ਸਿੰਘ, ਵਾਈਸ ਪ੍ਰਧਾਨ bku Doaba Mehatpur ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਸਾਢੇ ਦਸ ਵਜੇ ਮਿੱਲ ਦੇ ਵਿੱਚ ਆਪਾਂ ਇਕੱਠੇ ਹੋਣਾ। ਜੀ ਐਮ ਫੋਨ ਨਹੀਂ ਚੱਕ ਰਿਹਾ। ਉਹਨਾਂ ਨੂੰ ਜੋ ਪਲਾਂਟੀ ਵਾਸਤੇ ਕ- ਜੋ ਕਿਹਾ ਸੀਗਾ, ਉਹ ਕੋਈ ਜਿਹੜਾ ਕਾਰਵਾਈ ਹਜੇ ਦੱਸ ਨਹੀਂ ਰਿਹਾ। ਉਹਦੇ ਵਾਸਤੇ ਆਪਾਂ ਮਿਲਣਾ ਆ। ਸਾਰੇ ਜਾਣੇ ਜਿਹੜੇ ਵੱਧ ਤੋਂ ਵੱਧ ਕਿਸਾਨ ਭਰਾ ਇਕੱਠੇ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਜਿਹੜੀ ਫਗਵਾੜਾ ਮਿੱਲ ਹੈ, ਉਹਦਾ ਪਿਛਲਾ ਲਗਭਗ ਚਾਰ ਪੰਜ ਸਾਲ ਦਾ ਬਕਾਇਆ ਖੜਾ ਔਰ ਉਸ ਬਕਾਏ ਨੂੰ ਲੈਣ ਵਾਸਤੇ ਸਰਕਾਰ ਕੋਲ ਬਹੁਤ ਵਾਰੀ ਅਸੀਂ ਚਾਰਾਜੋਈ ਕੀਤੀ ਹੈ, ਮੰਗ ਪੱਤਰ ਦਿੱਤੇ ਹੈ, ਪਰ ਸਰਕਾਰ ਦੇ ਜੂੰ ਨਹੀਂ ਸਰਕੀ। ਸੋ ਹੁਣ ਅਸੀਂ ਇਹ ਫੈਸਲਾ ਕੀਤਾ, ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਸੁਖਚੈਨਾ ਸਾਹਿਬ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਅ, ਸਰਬਸੰਮਤੀ ਨਾਲ ਫੈਸਲਾ ਹੋਇਆ ਹੈ ਕਿ ਆਪਾਂ ਉੱਨੀ ਤਰੀਕ ਨੂੰ ਅ, ਕੋਈ ਵੱਡਾ ਐਕਸ਼ਨ ਕਰਨਾ ਹੈ, ਜਿਹਦੇ ਵਾਸਤੇ ਅ, ਦਾਣਾ ਮੰਡੀ ਜਿਹੜੀ ਫਗਵਾੜਾ, ਉਹ ਠੀਕ ਨੌਂ ਵਜੇ ਉੱਥੇ ਇਕੱਠ ਕਰਨਾ ਹੈ ਤੇ ਉੱਥੋਂ ਇਕੱਠ ਕਰਕੇ ਫਿਰ ਉੱਥੋਂ ਕੋਈ ਫੈਸਲਾ ਲੈ ਕੇ ਅੱਗੇ ਵਧਾਂਗੇ। ਸੋ ਨੌਂ ਵਜੇ ਫਗਵਾੜਾ ਦਾਣਾ ਮੰਡੀ ਅ, ਜਿਹੜਾ ਹੈਗਾ ਉਹ ਉੱਨੀ ਤਰੀਕ ਨੂੰ, ਜਾਣੀ ਕਿ ਪਰਸੋਂ ਨੂੰ ਇਕੱਤਰ ਹੋਣਾ। ਸਾਰੇ ਹੀ ਜਿਹੜੇ ਬਲਾਕ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਉਸ ਦਿਨ ਉੱਥੇ ਸ਼ਮੂਲੀਅਤ ਕਰੋ। ਔਰ ਗੰਨੇ ਵਾਲੇ ਜਿੰਨੇ ਕਿਸਾਨ ਵੀਰ ਨੇ, ਭਾਈ ਅਗਰ ਬਕਾਇਆ ਲੈਣਾ ਹੈ ਤਾਂ ਫਿਰ ਘਰਾਂ ਤੋਂ ਨਿਕਲ ਕੇ ਆਓ ਤੇ ਆਪਣਾ ਜਿਹੜਾ ਬਕਾਇਆ ਹੁਣ ਉਹ, ਕਿਉਂਕਿ ਸਰਕਾਰ ਤੇ ਗੱਲ ਹੁਣ ਛੱਡਣ ਵਾਲੀ ਰਹੀ ਨਹੀਂ। ਸਰਕਾਰ ਨੇ ਕਿਹਾ ਸੀ ਤੀਹ ਅਪ੍ਰੈਲ ਤੱਕ ਲੈ ਕੇ ਦੇਵਾਂਗੇ ਪੈਸੇ, ਪਰ ਸਰਕਾਰ ਦੇ ਵੀ ਹੱਥ ਖੜੇ ਨੇ ਤੇ ਹੁਣ ਤੁਹਾਨੂੰ ਇਹਦੇ ਵਾਸਤੇ ਆਪ ਸੰਘਰਸ਼ ਕਰਨਾ ਪੈਣਾ ਹੈ। ਇਸ ਕਰਕੇ ਹੁਣ ਤੁਸੀਂ ਉੱਨੀ ਤਰੀਕ ਨੂੰ ਜਿਹੜਾ ਉਹ ਨੌਂ ਵਜੇ ਅਹ, ਫਗਵਾੜਾ ਮੰਡੀ ਦੇ ਵਿੱਚ ਇਕੱਠ ਕਰਨਾ, ਉੱਥੋਂ ਫਿਰ ਅਗਲਾ ਐਕਸ਼ਨ ਜਿਹੜਾ ਉਹ ਅ, ਕੀਤਾ ਜਾਏਗਾ। ਸੋ ਇਸੇ ਤਰੀਕੇ ਦੇ ਨਾਲ ਬਾਈ ਤਰੀਕ ਨੂੰ ਜਿਹੜੀ ਪਿੱਪਲੀ ਇਕੱਠ ਹੋਣ ਜਾ ਰਿਹਾ ਵੱਡਾ, ਜਿਹੜੀਆਂ ਮੰਗਾਂ ਨੂੰ ਲੈ ਕੇ ਸਾਡਾ ਧਰਨਾ ਨਿਰੰਤਰ ਚੱਲ ਰਿਹਾ ਹੈ ਅ, ਪਿਛਲੇ ਕੋਈ ਦੋ ਸੌ ਚੌਦਾਂ ਪੰਦਰਾਂ ਦਿਨ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ, ਉਹਦੇ ਸਬੰਧ ਦੇ ਵਿੱਚ ਕਿਉਂਕਿ ਹੁਣ ਹਰਿਆਣੇ 'ਚ ਇਲੈਕਸ਼ਨ ਹੈ, ਜਿਹੜੀ ਬੀਜੇਪੀ ਨੇ ਸਾਡੇ ਸੱਟ ਮਾਰੀ ਆ, ਸਾਡੇ ਬੱਚਿਆਂ ਨੂੰ ਸ਼ਹੀਦ ਕਰਕੇ, ਇੰਜਰਡ ਕਰਕੇ, ਜ਼ਖਮੀ ਕਰਕੇ, ਗੋਲੀਆਂ ਚਲਾ ਕੇ, ਉਸ ਬੀਜੇਪੀ ਨੂੰ ਸੱਟ ਲਾਉਣ ਦਾ ਸਮਾਂ ਹੁਣ ਤੇ ਉਹ ਸੱਟ ਜਿਹੜੀ ਲਾਉਣੀ ਹੈ ਉਹ ਵੱਡੇ ਇਕੱਠ ਕਰਕੇ, ਜਿਹੜਾ ਕਿ ਹੁਣ ਪੰਦਰਾਂ ਤਰੀਕ ਨੂੰ ਜੀਂਦ ਬਹੁਤ ਵੱਡਾ ਇਕੱਠ ਹੋਇਆ, ਲੱਖਾਂ ਦੀ ਤਾਦਾਦ 'ਚ ਕਿਸਾਨ ਉੱਥੇ ਗਏ, ਤੇ ਹੁਣ ਬਾਈ ਤਰੀਕ ਨੂੰ ਪਿੱਪਲੀ ਇਕੱਠ ਕਰਨਾ ਹੈ। ਉਹਦੇ ਵਾਸਤੇ ਵੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਅ, ਮਤਾ ਪਾਇਆ ਗਿਆ ਹੈ ਕਿ ਆਪਾਂ ਸੱਤ ਵਜੇ ਲਾਡੋਵਾਲ ਟੋਲ ਤੋਂ ਇਕੱਠੇ ਹੋਣਾ ਹੈ ਤੇ ਸਾਰੇ ਹੀ ਜਿੰਨੇ ਵੀ ਸਰਕਲ ਨੇ, ਸਾਰੇ ਸਰਕਲਾਂ ਨੂੰ ਬੇਨਤੀ ਹੈ ਕਿ ਚਾਰ ਚਾਰ ਗੱਡੀਆਂ ਲਾਈਆਂ ਗਈਆਂ, ਹਰ ਸਰਕਲ ਚਾਰ ਚਾਰ ਗੱਡੀਆਂ ਲੈ ਕੇ ਆਵੇ, ਜਿਹੜੀ ਕਿ ਸਾਡੀ ਉਦੋਂ ਸੌ ਤੋਂ ਡੇਢ ਸੌ ਗੱਡੀ ਜਿਹੜੀ ਹਰਿਆਣੇ ਨੂੰ ਜਾਣੀ ਚਾਹੀਦੀ ਹੈ। ਸੋ ਉਹਦੇ ਮੁਤਾਬਕ ਸੱਤ ਵਜੇ ਬਾਈ ਤਰੀਕ ਨੂੰ, ਇਸ ਬਾਈ ਸਤੰਬਰ ਨੂੰ ਲਾਡੋਵਾਲ ਟੋਲ ਤੇ ਇਕੱਠ ਕਰਕੇ ਸੱਤ ਵਜੇ ਉੱਥੋਂ ਚਾਲੇ ਪਾਏ ਜਾਣਗੇ। ਕੋਈ ਵੀ ਕਿਸਾਨ ਵੀਰ ਲੇਟ ਨਾ ਹੋਵੇ, ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਸਭ ਤੋਂ ਪਹਿਲਾਂ ਉੱਨੀ ਵਾਲਾ ਜਿਹੜਾ ਇਕੱਠ ਹੈ ਉਹ 'ਚ ਜ਼ਰੂਰ ਸ਼ਮੂਲੀਅਤ ਕਰਨੀ। ਦਾਣਾ ਮੰਡੀ ਫਗਵਾੜਾ, ਉੱਨੀ ਸਤੰਬਰ ਸਵੇਰੇ ਨੌਂ ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।